ਪੁਲਿਸ ਦੇ ਮੂਹਰੇ ਮੂੰਹ ਲੁਕੋਈ ਮੁਰਗੇ ਬਣੀ ਬੈਠੇ ਇਹਨਾਂ ਮੁੰਡਿਆਂ ਨੇ ਬੀਤੇ ਦਿਨੀ ਜੋ ਕਾਰਾ ਕੀਤਾ ਸੀ, ਉਦੋਂ ਤਾਂ ਇਹਨਾਂ ਮੁੰਡਿਆਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਇਸ ਦਾ ਅੰਜਾਮ ਕਿਹੋ ਜਿਹਾ ਹੋਵੇਗਾ। ਬੀਤੇ ਦਿਨੀ ਇਹ ਮੁੰਡੇ ਪ੍ਰਧਾਨ ਨੂੰ ਦਬਕੇ ਮਾਰ ਕੇ ਅਤੇ ਹਥਿਆਰ ਦਿਖਾ ਕੇ ਇੱਕ ਵੱਡਾ ਕਾਂਡ ਕਰਕੇ ਭੱਜੇ ਸਨ, ਜਿਸ ਤੋਂ ਬਾਅਦ ਪ੍ਰਧਾਨ ਨੇ ਵੀ ਠਾਣ ਲਈ ਸੀ ਕਿ ਇਹਨਾਂ ਮੁੰਡਿਆਂ ਨੂੰ ਮੈਂ ਬੰਦੇ ਬਣਾ ਕੇ ਛੱਡਾਂਗਾ। ਫਿਰ ਪ੍ਰਧਾਨ ਜੋਨੀ ਬਾਂਸਲ ਹੋਰਾਂ ਨੇ ਪੁਲਿਸ ਦੀ ਮਦਦ ਦੇ ਨਾਲ ਇਹਨਾਂ ਮੁੰਡਿਆਂ ਨੂੰ ਅਜਿਹਾ ਸਬਕ ਸਿਖਾਇਆ ਕਿ ਹੁਣ ਇਹ ਮੁੰਡੇ ਘਰ ਜਾਣ ਦੀ ਬਜਾਏ ਸਿੱਧਾ ਜੇਲ੍ਹ ਦੀ ਚੱਕੀ ਪੀਸਣਗੇ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਸਰਬਜੀਤ ਸਿੰਘ ਹੋਰਾਂ ਨੇ ਦੱਸਿਆ ਕਿ ਬੀਤੇ ਦਿਨੀ ਇਹਨਾਂ ਪੰਜ ਮੁੰਡਿਆਂ ਨੇ ਮਿਲ ਕੇ ਪ੍ਰਧਾਨ ਜੋਨੀ ਬਾਂਸਲ ਹੋਰਾਂ ਤੋਂ ਲੱਖਾਂ ਰੁਪਏ ਅਤੇ ਇੱਕ ਮੋਬਾਈਲ ਫੋਨ ਲੁੱਟਿਆ ਸੀ ਤੇ ਜਿਸ ਤੋਂ ਬਾਅਦ ਇਹ ਮੁੰਡੇ ਫਰਾਰ ਹੋ ਗਏ ਸੀ, ਜਿਨ੍ਹਾਂ ਨੂੰ ਮਾਤਰ 24 ਘੰਟਿਆਂ ਵਿੱਚ ਫੜ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਵਪਾਰੀ ਸੀ, ਉਹ ਆਪਣੇ ਰਾਤ ਨੂੰ ਆਪਣਾ ਸ਼ਾਪ ਵਗੈਰਾ ਬੰਦ ਕਰਕੇ ਘਰ ਨੂੰ ਜਾ ਰਹੇ ਸੀਗੇ ਤੇ ਇੱਕ ਗੱਡੀ ਤੇ ਵਰਨਾ ਕਾਰ ਸੀ ਜਿਸ ਤੇ ਪੰਜ ਲੋਕ ਆਏ ਤੇ ਜਿਨ੍ਹਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਤੋਂ ਮੋਬਾਈਲ ਵਗੈਰਾ ਤੇ ਕੁਝ ਪੈਸੇ ਉਹਨਾਂ ਤੋਂ ਸਨੈਚ ਕੀਤੇ ਸੀਗੇ। ਜਾਣਕਾਰੀ ਮਿਲਦੇ ਇਮੀਡੀਏਟਲੀ ਅਸੀਂ ਕੈਂਟ ਥਾਣਾ ਦੇ ਵਿੱਚ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਐਸਐਚਓ ਕੈਂਟ ਅਤੇ ਇੰਚਾਰਜ ਸੀਆਈਏ ਇਹਨਾਂ ਦੀਆਂ ਟੀਮਸ ਨੇ ਇਮੀਡੀਏਟਲੀ ਦੋਸ਼ੀਆਂ ਦੀ ਭਾਲ ਸ਼ੁਰੂ ਕਰਨੀ ਸ਼ੁਰੂ ਕੀਤੀ ਤੇ ਅਸੀਂ ਇਹ ਦੋਸ਼ੀ ਫਿਰ ਟਰੇਸ ਕਰਕੇ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਇਹਦੇ ਵਿੱਚ ਕੁੱਲ 5 ਦੋਸ਼ੀ ਨੇ ਜੀ ਤੇ ਇਹਨਾਂ ਦੋਸ਼ੀਆਂ ਤੋਂ ਅਸੀਂ ਕੁਝ ਰਕਮ ਵੀ ਬਰਾਮਦ ਕੀਤੀ ਹੈ, ਜਿਹੜੀ ਉਹ ਵਾਰਦਾਤ ਵੇਲੇ ਵਰਤੀ ਗਈ ਗੱਡੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਹੈ ਤੇ ਇਸ ਤੋਂ ਇਲਾਵਾ 8-9 ਫੋਨ ਨੇ ਜੀ, ਜਿਹੜਾ ਇੱਕ ਤਾਂ ਉਸ ਵਕੂਏ ਵਾਰਦਾਤ ਵੇਲੇ ਹੀ ਫੋਨ ਸਨੈਚ ਕੀਤਾ ਸੀ ਉਹ ਵੀ ਰਿਕਵਰ ਕਰ ਲਿਆ। ਇਸ ਤੋਂ ਇਲਾਵਾ 8-9 ਇਹਨਾਂ ਤੋਂ ਹੋਰ ਫੋਨ ਨੇ ਜਿਹੜੇ ਇਹਨਾਂ ਤੋਂ ਰਿਕਵਰ ਹੋਏ ਆ।
ਸਰ, ਕਿੱਥੇ ਰਹਿਣ ਵਾਲੇ ਜੀ ਸਾਰੇ?
ਇਹ ਦੋਸ਼ੀ ਜੀ ਵੱਖ-ਵੱਖ, ਤਿੰਨ ਦੋਸ਼ੀ ਤਾਂ ਇੱਥੋਂ ਮੰਡੀ ਕਲਾਂ ਦੇ ਰਹਿਣ ਵਾਲੇ ਨੇ ਜੀ, ਇੱਕ ਦੋਸ਼ੀ ਕੋਈ ਮੁਕਤਸਰ ਜ਼ਿਲ੍ਹੇ ਦਾ ਉਸ ਸਾਈਡ ਦਾ ਰਹਿਣ ਵਾਲਾ ਹੈਗਾ, ਵੱਖ-ਵੱਖ ਜਗ੍ਹਾ ਦੇ ਇੱਧਰ ਰਹਿਣ ਵਾਲੇ ਹੈਗੇ ਨੇ। ਬਾਕੀ ਹੁਣ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ, ਫਿਰ ਅਗਲੀ ਇਨਵੈਸਟੀਗੇਸ਼ਨ ਚੱਲੂਗੀ, ਫਿਰ ਜਿੱਦਾਂ ਵੀ ਕੋਈ ਹੋਰ ਰਿਕਵਰੀ ਆਊਗੀ ਜਾਂ ਉਹ ਫਿਰ ਡਿਸਕਸ ਸ਼ੇਅਰ ਕਰਾਂਗੇ। ਹਾਂਜੀ, ਇੱਕ ਉਸ ਐਕਟਿਵਾ ਤੇ ਜਾ ਰਹੇ ਸੀ, ਉਹਨਾਂ ਨੇ ਫਿਰ ਗੱਡੀ ਘੇਰ ਕੇ ਫਿਰ ਉਦੋਂ ਲੁੱਟ ਖੋਹ ਕੀਤੀ ਸੀਗੀ, ਇਹ ਉਹੀ ਮੈਟਰ। ਮਦਈ ਆਪਣੇ ਜੌਨੀ ਨਾਂ ਦੇ,
ਪ੍ਰਧਾਨ ਹੈ ਜੀ ਨਗਰ ਕੌਂਸਲ ਦੇ?
ਉਹ ਕੀ ਕੰਮ ਕਰਦੇ ਐਗਜ਼ੈਕਟਲੀ ਤਾਂ ਨਹੀਂ ਮੈਂ ਉਸ ਬਾਰੇ ਕੁਝ ਕਹਿ ਸਕਦਾ, ਬਟ ਉਹਨਾਂ ਦਾ ਨਾਮ ਜੌਨੀ ਹੈਗਾ ਜੀ, ਉਹਨਾਂ ਵੱਲੋਂ ਕੰਪਲੇਂਟ ਸੀ ਤੇ ਕੰਪਲੇਂਟ ਦੇ ਆਧਾਰ ਤੇ ਜੀ ਮੁਕੱਦਮਾ ਦਰਜ ਹੋ ਗਿਆ। ਇਹ ਮੈਂ ਦੱਸਣਾ ਚਾਹੁੰਦਾ ਹੈ ਕਿ ਅਸੀਂ ਇਹ ਬਠਿੰਡਾ ਪੁਲਿਸ ਹੈ ਜੀ, ਇਸ ਚੀਜ਼ ਨੂੰ ਲੈ ਕੇ ਕਿਸੇ ਵੀ ਵਾਰਦਾਤ ਨੂੰ ਜਾਂ ਕ੍ਰਾਈਮ ਨੂੰ ਲੈ ਕੇ ਬਹੁਤ ਸਖਤ ਹੈਗੀ ਹੈ। ਅਸੀਂ ਇਮੀਡੀਏਟਲੀ ਸਾਡੇ ਘਰ ਕੋਈ ਇਹੋ ਜਿਹੀ ਗੱਲਬਾਤ ਆਉਂਦੀ ਹੈ ਤਾਂ ਅਸੀਂ ਇਮੀਡੀਏਟਲੀ ਮੁਕੱਦਮਾ ਦਰਜ ਕਰਕੇ ਇਸ ਤੇ ਅਸੀਂ ਅਗਲਾ ਐਕਸ਼ਨ ਕਰਦੇ ਹਾਂ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜੇ ਵੀ ਦੇਖੋ ਮਾੜੇ ਅਨਸਰ ਆ, ਹੁਣ ਨਵੇਂ ਕਾਨੂੰਨ ਆ ਗਏ ਨੇ, BNS ਦੀ ਇੱਕ ਨਵੀਂ ਧਾਰਾ ਆਈ 111 ਆਰਗੇਨਾਈਜ਼ਡ ਕ੍ਰਾਈਮ ਹੈ, ਜਿਹਦੇ ਵਿੱਚ ਅਗਰ ਕੋਈ ਬੰਦੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ ਜੀ ਤਾਂ ਉਹਨਾਂ ਤੇ ਅਸੀਂ 111 BNS ਤਹਿਤ ਪਰਚਾ ਦਿੰਦੇ ਹਾਂ, ਜਿਹਦੇ ਵਿੱਚ ਜਿਹੜੀ ਸਜ਼ਾ ਹੈਗੀ ਹੈ ਜੋ ਉਮਰ ਕੈਦ ਆ। ਤੋਂ ਅਸੀਂ ਫਿਰ ਇਸ ਕਰਕੇ ਸਖਤ ਤੋਂ ਸਖਤ ਆਪਣਾ ਇੱਥੇ ਧਾਰਾ ਲਾਉਂਦੇ ਹਾਂ ਤੇ ਕਾਰਵਾਈ ਕੀਤੀ।
ਹਜੇ ਇਹ ਇਨਵੈਸਟੀਗੇਸ਼ਨ ਤਾਂ ਤੁਹਾਨੂੰ ਕਲੀਅਰ ਕਰ ਦਾਂਗੇ ਜੀ। ਰਿਮਾਂਡ ਅਸੀਂ ਹੁਣ ਜਦੋਂ ਰਿਮਾਂਡ ਮਿਲ ਜਾਂਦਾ ਜੀ, ਮਾਨਯੋਗ ਅਦਾਲਤ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਜੀ। ਜਿੱਦਾਂ ਹੀ ਰਿਮਾਂਡ ਮਿਲ ਜੂਗਾ, ਉਸ ਤੋਂ ਬਾਅਦ ਸਾਰਾ ਕਲੀਅਰ ਕਰਕੇ
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਕੁਝ ਕੈਸ਼, ਇੱਕ ਕਾਰ ਸਣੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ, ਜਿਨ੍ਹਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਇਹ ਮੁੰਡੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।